ਨਡਾਲਾ 'ਚ ਵੀਰਵਾਰ ਦਾ ਦਿਨ ਚੋਰਾਂ ਦੇ ਨਾਂ ਰਿਹਾ, ਜਿੱਥੇ ਚੋਰਾਂ ਨੇ ਦੋ ਵੱਖ-ਵੱਖ ਘਰਾਂ 'ਚ ਦਾਖਲ ਹੋ ਕੇ ਉੱਥੇ ਤਿੰਨ ਪਰਿਵਾਰਾਂ ਦੇ ਜਿਹੜੀ ਘਰ ਉਹਨਾਂ ਨੇ ਚੋਰੀ ਕੀਤੀ ਆ। ਪਹਿਲੀ ਚੋਰੀ ਉਹਨਾਂ ਨੇ ਜਿਹੜੀ ਡਾਕਟਰ ਮੇਹਰ ਸਿੰਘ ਕਲੋਨੀ ਨੇੜੇ ਇੱਕ ਬਣੀ ਪ੍ਰਵਾਸੀ ਭਾਰਤੀ ਦੀ ਪਰਮਜੀਤ ਸਿੰਘ ਮੱਟੂ ਦੀ ਕੋਠੀ ਵਿੱਚ ਦੋ ਕਿਰਾਏਦਾਰ ਰਹਿੰਦੇ ਸਨ, ਇੱਕ ਉੱਪਰਲੇ ਪੋਰਸ਼ਨ 'ਚ, ਇੱਕ ਥੱਲੜੇ ਪੋਰਸ਼ਨ 'ਚ, ਜਿੱਥੇ ਚੋਰਾਂ ਨੇ ਦਾਖਲ ਹੋ ਕੇ ਜਿਹੜੀ ਆ ਉੱਥੇ ਅੰਦਰੋਂ ਗਹਿਣੇ ਅਤੇ ਨਕਦੀ ਚੋਰੀ ਕੀਤੀ ਆ। ਕੋਠੀ ਦੇ ਉੱਪਰਲੇ ਹਿੱਸੇ 'ਚ ਰਹਿੰਦੇ ਪਰਿਵਾਰ 'ਚੋਂ ਮਨੀਸ਼ਾ ਪੁੱਤਰੀ ਰਣਜੀਤ ਸਿੰਘ ਨੇ ਦੱਸਿਆ ਕਿ ਮੈਂ ਨਡਾਲਾ ਵਿਖੇ ਸੈਲੂਨ ਵਿਖੇ ਕੰਮ ਕਰਦੀ ਹਾਂ ਤੇ ਅੱਜ ਫਿਰ 11 ਵਜੇ ਸੈਲੂਨ ਤੇ ਚਲੀ ਗਈ ਤੇ ਬਾਕੀ ਪਰਿਵਾਰ ਵਾਲੇ ਵੀ ਆਪੋ ਆਪਣੇ ਕੰਮ ਤੇ ਚਲੇ ਗਏ। ਦੁਪਹਿਰ 2 ਕੁ ਵਜੇ ਨਾ ਗੁਆਂਢੀਆਂ ਦਾ ਫੋਨ ਆਇਆ ਕਿ ਤੁਹਾਡੇ ਘਰ ਚੋਰੀ ਹੋ ਗਈ ਹੈ। ਜਦ ਮੈਂ ਆ ਕੇ ਵੇਖਿਆ ਤਾਂ ਕਮਰੇ ਖੁੱਲ੍ਹੇ ਹੋਏ ਸਨ ਤੇ ਅਲਮਾਰੀਆਂ ਤੇ ਪੇਟੀਆਂ 'ਚੋਂ ਸਮਾਨ ਖਿਲਰਿਆ ਪਿਆ ਸੀ। ਉਹਨਾਂ ਦੱਸਿਆ ਕਿ ਇਸ ਘਟਨਾ ਦੌਰਾਨ ਉਹਨਾਂ ਦੇ ਗਹਿਣੇ ਤੇ ਨਕਦੀ ਚੋਰੀ ਹੋਈ ਹੈ, ਜਿਸ ਦੀ ਕੁੱਲ ਰਕਮ 5 ਲੱਖ ਰੁਪਏ ਬਣਦੀ ਹੈ। ਇਸੇ ਤਰ੍ਹਾਂ ਕੋਠੀ ਦੇ ਥੱਲੇ ਵਾਲੇ ਹਿੱਸੇ 'ਚ ਰਹਿੰਦੇ ਕਿਰਾਏਦਾਰ ਜਿਹੜੇ ਮਨਜੀਤ ਕੌਰ ਪਤਨੀ ਕੁਲਦੀਪ ਸਿੰਘ ਨੇ ਦੱਸਿਆ ਕਿ ਅਸੀਂ ਵੀ ਉਕਤ ਸਮੇਂ ਨਡਾਲਾ ਦੀ ਸਾਹੀ ਮਾਰਕੀਟ 'ਚ ਰੋਜ਼ਾਨਾ ਦੀ ਤਰ੍ਹਾਂ ਆਪਣੀ ਦਰਜੀ ਦੀ ਦੁਕਾਨ ਤੇ ਕੰਮ ਤੇ ਚਲੇ ਗਏ। ਜਦ ਫੋਨ ਆਇਆ ਤਾਂ ਬਾਅਦ 'ਚ ਫੋਨ ਆਇਆ ਕਿ ਤੁਹਾਡੇ ਘਰ ਚੋਰੀ ਹੋ ਗਈ ਆ। ਮੈਂ ਆ ਕੇ ਵੇਖਿਆ ਤਾਂ ਅਲਮਾਰੀਆਂ 'ਚ ਪੇਟੀਆਂ ਤੇ ਸਮਾਨ ਖਿਲਰਿਆ ਪਿਆ ਸੀ। ਉਹਨਾਂ ਦੱਸਿਆ ਕਿ ਇਸ ਘਟਨਾ 'ਚ ਉਹਨਾਂ ਦੇ ਤੋਲੇ ਤੋਲੇ ਦੀਆਂ ਦੋ ਮੁੰਦੀਆਂ, ਵਾਲੀਆਂ ਅਤੇ ਚੈਨ ਚੋਰੀ ਹੋਈ ਹੈ। ਇਸੇ ਤਰ੍ਹਾਂ ਚੋਰਾਂ ਨੇ ਉਸੇ ਦਿਨ ਹੀ ਅਤੇ ਸੇਮ ਵਕਤ ਤੇ ਮੀਰੀ ਪੀਰੀ ਡੇਅਰੀ ਲਾਗੇ ਘਰ 'ਚ ਦਾਖਲ ਹੋ ਕੇ ਗਹਿਣੇ ਚੋਰੀ ਕਰ ਲਏ। ਜਾਣਕਾਰੀ ਦਿੰਦਿਆਂ ਮਨਜੀਤ ਸਿੰਘ ਲਾਹੌਰੀਆ ਵਾਸੀ ਨਡਾਲਾ ਨੇ ਦੱਸਿਆ ਕਿ ਉਸ ਦਾ ਪਰਿਵਾਰ ਵਿਦੇਸ਼ 'ਚ ਰਹਿੰਦਾ ਹੈ ਤੇ ਮੈਂ ਘਰ 'ਚ ਇਕੱਲਾ ਹੀ ਰਹਿੰਦਾ ਤੇ ਸਵੇਰੇ 11:30 ਵਜੇ ਮੈਂ ਅੱਡਾ ਨਡਾਲਾ ਵਿਖੇ ਟੈਕਸੀ ਸਟੈਂਡ ਤੇ ਗੱਪਾਂ ਛੱਪਾਂ ਮਾਰਨ ਚਲਾ ਗਿਆ। ਜਦ 3 ਕੁ ਵਜੇ ਨਾ ਮੈਂ ਘਰੇ ਆਇਆ ਤਾਂ ਵੇਖਿਆ ਕਿ ਅੰਦਰ ਕਮਰਿਆਂ 'ਚ ਪਈਆਂ ਅਲਮਾਰੀਆਂ 'ਚੋਂ ਸਮਾਨ ਖਿਲਰਿਆ ਪਿਆ ਸੀ। ਸਮਾਨ ਚੈੱਕ ਕੀਤਾ ਤਾਂ 3 ਤੋਲੇ ਦੇ ਗਹਿਣੇ ਗਾਇਬ ਸਨ। ਉਹਨਾਂ ਦੱਸਿਆ ਕਿ ਇਸ ਜਿਹੜੀ ਆ ਘਟਨਾ ਸੰਬੰਧੀ ਜਿਹੜਾ ਨਡਾਲਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਕੀ ਨਾਮ ਤੁਹਾਡਾ?
ਮਨੀਸ਼ਾ।
ਅੱਛਾ, ਇਹ ਜਦੋਂ ਚੋਰੀ ਹੋਈ ਸੀ, ਤੁਸੀਂ ਕਿੱਥੇ ਸੀ ਉਦੋਂ?
ਮੈਂ ਕੰਮ ਤੇ ਸੀਗੀ, ਸਲੂਨ ਤੇ ਮੈਂ ਜੌਬ ਕਰਦੀ, ਉੱਥੇ ਸੀਗੀ।
ਕਿੱਥੇ ਜੌਬ ਕਰਦੇ ਹੋ?
ਇੱਥੇ ਨਡਾਲਾ।
ਕਿੰਨਾ ਕੁ ਸਮਾਂ ਹੋਇਆ ਜਦੋਂ ਚੋਰੀ ਹੋਈ?
ਮੈਨੂੰ ਲੱਗਦਾ 11 ਤੋਂ ਸ਼ਾਇਦ 12 ਤੱਕ ਆ ਟਾਈਮ, ਦੁਪਹਿਰ ਦੇ ਟਾਈਮ।
ਘਰ 'ਚ ਕੋਈ ਨਹੀਂ ਸੀ?
ਘਰ ਕੋਈ ਵੀ ਨਹੀਂ ਸੀਗਾ, ਅਸੀਂ ਸਾਰੇ ਕੰਮ ਤੇ ਗਏ ਸੀਗੇ।
ਤੁਸੀਂ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਚੋਰੀ ਹੋਈ ਹੈ? ਕਿੰਨੇ ਵਜੇ ਪਤਾ ਲੱਗਾ?
ਉਹ ਜਦੋਂ ਸਾਨੂੰ ਫੋਨ ਆਇਆ ਅਚਾਨਕ ਕਿ ਤੁਹਾਡੇ ਘਰੇ ਚੋਰੀ ਹੋ ਗਈ, ਤੇ ਫੇਰ ਅਸੀਂ ਆਏ ਇੱਥੇ ਤੇ ਸਾਰਾ ਕੁਝ ਆ ਸਾਰਾ ਸਮਾਨ ਖਿਲ ਰਿਹਾ ਸੀਗਾ ਤੇ ਸਾਰਾ ਸੋਨਾ ਜੋ ਚੈਨਾ ਚੂਨਾ ਛਾਪਾਂ, ਜੈਂਟਸ ਲੇਡੀਜ਼ ਸਾਰਾ ਕੁਝ ਲੈ ਗਏ। ਵਾਲੀਆਂ ਸੀ ਮੇਰੀਆਂ, ਮੈਂ ਅਜੇ ਥੋੜਾ ਚਿਰ ਹੋਇਆ ਚੇਂਜ ਕੀਤੀਆਂ, ਲਾਈਆਂ ਸੀਗੀਆਂ ਤੇ ਉਹ ਸਾਰਾ ਕੁਝ ਲੈ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ?
ਪੈਸੇ ਵੀ ਲੈ ਗਏ ਨਾਲ, ਕਾਫੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ, ਸਾਰਾ ਸੋਨਾ ਲੈ ਗਏ।
ਫਿਰ ਵੀ ਕਿੰਨੇ ਕੁ ਤੋਲੇ ਸੋਨਾ ਸੀ, ਕਿੰਨੀ ਕੁ ਨਕਦੀ ਸੀ ਆਪਣੀ?
ਉਹ ਹੈਗਾ ਸੀ 4-5 ਲੱਖ ਦਾ ਹੈਗਾ ਸੀ ਤਕਰੀਬਨ।
ਸਾਰਾ ਕੁਝ ਨੁਕਸਾਨ ਜਿਹੜਾ ਹੋਇਆ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕੀ ਇਹੋ ਹੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਹਾਂਜੀ, ਪੁਲਿਸ ਨੂੰ ਦੱਸਿਆ।
ਠੀਕ ਹੈ, ਆਈ ਪੁਲਿਸ ਕਿ ਨਹੀਂ?
ਹਜੇ ਤੱਕ ਨਹੀਂ ਆਈ ਪੁਲਿਸ ਪਰ।
ਕਿੰਨਾ ਚਿਰ ਹੋ ਗਿਆ ਪੁਲਿਸ?
ਹੋ ਗਏ ਕਿੰਨੇ 3 ਕੁ ਘੰਟੇ ਹੋ ਗਏ ਕਾਲ ਕੀਤੀ ਉਹਨਾਂ ਨੂੰ।
ਅੱਛਾ, ਅਜੇ ਤੱਕ ਕੋਈ ਨਹੀਂ ਆਇਆ?
ਹਾਂਜੀ, ਨਹੀਂ ਆਇਆ ਕੋਈ।
ਕੀ ਕਹਿਣਾ ਚਾਹੋਗੇ, ਕੀ ਚੋਰੀ ਹੋਇਆ ਤੁਹਾਡਾ?
ਹਾਂਜੀ ਭਾਜੀ, ਸਾਡਾ ਇੱਕ ਜੋੜਾ ਵਾਲੀਆਂ ਦਾ ਸੀਗਾ, ਚੈਨੀ ਤੇ ਦੋ ਮੁੰਦੀਆਂ।
ਜਦੋਂ ਚੋਰੀ ਹੋਈ ਤੁਸੀਂ ਕਿੱਥੇ ਸੀ, ਕਿੱਦਾਂ ਪਤਾ ਲੱਗਾ?
ਅਸੀਂ ਸ਼ੋਪ ਤੇ ਸੀ ਭਾਜੀ।
ਅੱਛਾ, ਕਾਹਦੀ ਸ਼ੋਪ ਤੁਹਾਡੀ?
ਟੇਲਰ ਦੀ।
ਕਿੱਥੇ ਸ਼ੋਪ ਕਰਦੇ ਹੋ?
ਸ਼ਾਹੀ ਮਾਰਕੀਟ 'ਚ।
ਨਡਾਲੇ 'ਚ ਹੈਂ?
ਹਾਂਜੀ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਵੀ ਚੋਰੀ ਹੋਈ?
ਸਾਨੂੰ ਵੀ ਕਿਸੇ ਨੇ ਫੋਨ ਕੀਤਾ ਸੀਗਾ।
ਅੱਛਾ।
ਹਾਂਜੀ, ਵੀ ਤੁਹਾਡੇ ਚੋਰੀ ਘਰੇ ਹੋ ਗਈ। ਫਿਰ ਅਸੀਂ ਆਣ ਕੇ ਦੇਖਿਆ।
ਜਦ ਤੁਸੀਂ ਆਏ, ਕੀ ਦੇਖਿਆ ਆਣ ਕੇ?
ਅਸੀਂ ਆਣ ਕੇ ਦੇਖੇ, ਲੋਕ ਦੇਖੇ ਟੁੱਟੇ ਪਏ ਸੀਗੇ ਤੇ ਫਿਰ ਮੈਂ ਦੇਖਿਆ ਤੇ ਰੌਲਾ ਪਾਉਣ ਲੱਗ ਗਈ ਵੀ ਚੋਰੀ ਹੋ ਗਈ ਹੈ।
ਹੂੰ ਹੂੰ
ਫਿਰ ਅਲਮਾਰੀਆਂ ਦੇਖੀਆਂ, ਅਲਮਾਰੀਆਂ ਵੀ ਤੋੜੀਆਂ ਪਈਆਂ ਸੀ।
ਹੂੰ ਹੂੰ ਕਿੰਨਾ ਕੁ ਨੁਕਸਾਨ ਹੋ ਗਿਆ?
ਫਿਰ ਸੋਨਾ ਦੇਖਿਆ, ਸੋਨਾ ਵੀ ਹੈ ਨਹੀਂ ਸੀ। ਨੁਕਸਾਨ ਚਾਰ ਚੀਜ਼ਾਂ ਤੇ ਹੈਗੀ ਹੈ ਕਾਫੀ ਭਾਜੀ ਨੁਕਸਾਨ।
ਫਿਰ ਵੀ ਕਿੰਨਾ ਕੁ ਆਪਾਂ ਨਕਦੀ ਕਿੰਨੀ ਸੀ, ਗਹਿਣੇ ਕਿੰਨੇ ਸੀ?
ਗਹਿਣੇ ਚਾਰ ਚੀਜ਼ਾਂ, ਦੋ ਮੁੰਦੀਆਂ, ਵਾਲੀਆਂ ਤੇ ਚੈਨ ਸੀਗੀ।
ਹੂੰ ਹੂੰ ਹੂੰ। ਪੈਸੇ ਵੀ ਸੀ?
ਤੋਲੇ ਤੋਲੇ ਦੀ ਨਹੀਂ, ਪੈਸੇ ਨਹੀਂ ਸੀਗੇ, ਤੋਲੇ ਤੋਲੇ ਦੇ ਚੈਨ ਚੀਜ਼ਾਂ ਸੀਗੀਆਂ। ਹਾਂਜੀ।
ਠੀਕ ਹੈ। ਕੋਈ ਸੀਸੀਟੀਵੀ ਕੈਮਰੇ ਲੱਗੇ?
ਨਹੀਂ ਲੱਗੇ ਭਾਜੀ।
ਨਹੀਂ ਲੱਗੇ। ਠੀਕ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਪਤਾ ਲੱਗੇ ਸਾਨੂੰ, ਸਾਫ ਮਿਲੇ ਸਾਨੂੰ ਕਿਸੇ ਪਾਸੇ।
ਠੀਕ ਹੈ।
ਹਾਂਜੀ।